ਦੋ ਪਰਸੈਂਟ ਦੋ ਪਰਸੈਂਟ ਦੋ ਪਰਸੈਂਟ ਹੈ, ਦੋ ਪਰਸੈਂਟ।
ਅਸੀਂ ਖੜੇ ਹਾਂ ਪੰਜਾਬ ਤੇ ਹਰਿਆਣਾ ਨੂੰ ਜੋੜਨ ਵਾਲੇ ਖਨੌਰੀ ਬਾਰਡਰ ਦੇ ਉੱਤੇ। ਅਸੀਂ ਤਕਰੀਬਨ ਚਾਰ ਦਿਨਾਂ ਤੋਂ, ਪਿਛਲੇ ਚਾਰ ਦਿਨਾਂ ਤੋਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੱਦਾਂ ਦੇ ਜਿਹੜੇ ਇੰਤਜ਼ਾਮ ਨੇ ਇੱਥੇ ਕੀਤੇ ਗਏ ਨੇ। ਸਾਡੇ ਪਿੱਛੇ ਦੇਖੋ ਕਿ ਕੈਨਨ ਵਾਟਰ ਕੈਨਨ ਵਾਟਰ ਦੀਆਂ ਜਿਹੜੀਆਂ ਗੱਡੀਆਂ ਨੇ, ਉੱਤੇ ਤਿਆਰ ਬਰ ਤਿਆਰ ਜਿਹੜੀ ਮਿਲਟਰੀ ਫੋਰਸ ਹੈ ਜਾਂ ਪੈਰਾਮਿਲਟਰੀ ਫੋਰਸ ਹੈ, ਉਹ ਇੱਥੇ ਖੜੀ ਹੋਈ ਹੈ। ਅੱਗੇ ਬੋਰਡ ਵੀ ਲਗਾ ਦਿੱਤਾ ਚੇਤਾਵਨੀ। ਹੁਣ ਦੇਖਣਾ ਹੋਵੇਗਾ ਕਿ ਚੇਤਾਵਨੀ ਕਿੰਨਾ ਟਾਈਮ ਇੱਥੇ ਰੁਕਦੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਯੂਥ ਹੈ ਉਹ ਇੱਥੇ ਇਕੱਠਾ ਹੋ ਚੁੱਕਿਆ, ਕਿਉਂਕਿ ਪਿੱਛੇ ਜਿਹੜੀਆਂ ਟਰਾਲੀਆਂ ਨੇ ਉਹ ਵੀ ਤਕਰੀਬਨ ਹਜ਼ਾਰਾਂ ਦੀ ਗਿਣਤੀ ਨਾਲ ਜਿਹੜੀਆਂ ਟਰਾਲੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ, ਟੋਲ ਪਲਾਜ਼ਾ ਤੇ ਪਹੁੰਚ ਚੁੱਕੀਆਂ ਨੇ। ਪਰ ਜਿਹੜੀਆਂ ਇੱਥੇ ਵੀ ਤਿਆਰੀਆਂ ਨੇ, ਜਿਹੜਾ ਹਰਿਆਣੇ ਸਰਕਾਰ ਦੀ ਸਰਕਾਰ ਵੱਲੋਂ ਸਵਾਗਤ ਦੇ ਲਈ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ, ਉਹ ਤੁਹਾਨੂੰ ਅਸੀਂ ਤਸਵੀਰਾਂ ਤਕਰੀਬਨ ਚਾਰ ਦਿਨਾਂ ਤੋਂ ਦਿਖਾ ਰਹੇ ਹਾਂ। ਇੱਥੇ ਗਰੀਨ ਪਰਦਾ ਲਗਾਇਆ ਗਿਆ ਸੀ, ਪਰਦੇ ਤੋਂ ਅੱਗੇ ਇਹਨਾਂ ਨੇ ਘੁੰਡ ਕੱਢਿਆ ਹੋਇਆ ਸੀ ਕਿ ਕਿੱਦਾਂ ਦੇ ਜਿਹੜੇ ਇੰਤਜ਼ਾਮ ਨੇ ਉਹ ਅਸੀਂ ਕਰ ਰਹੇ ਹਾਂ। ਬੈਰੀਕੇਡਿੰਗ ਦੇ ਵਿੱਚ ਕੰਕਰੀਟ ਭਰੀ ਗਈ ਆ, ਪੱਥਰ ਦੀਆਂ ਸਲੈਬਾਂ ਲਗਾਈਆਂ ਗਈਆਂ ਨੇ। ਦੂਜੀਆਂ ਜ਼ਰੂਰ ਤਸਵੀਰਾਂ ਦਿਖਾਵਾਂਗੇ, ਜਿਹੜੇ ਹਰਿਆਣਾ ਤੇ ਪੰਜਾਬ, ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਪੰਜਾਬ ਸਾਡਾ ਵੱਡਾ ਭਰਾ ਹੈ। ਉਹ ਅੱਜ ਜਿਹੜਾ ਆਪਦਾ ਫਰਜ਼ ਨਿਭਾਉਣ ਦੇ ਲਈ ਖੇਤਾਂ ਦੇ ਵਿੱਚ ਹੀ ਇੱਧਰ ਪੰਜਾਬ ਵੱਲ ਆ ਰਹੇ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੈਰੀਕੇਡਿੰਗ ਤੋੜਨ ਦੇ ਵਿੱਚ ਪੰਜਾਬ ਦਾ ਸਾਥ ਦੇਵਾਂਗੇ, ਦਿੱਲੀ ਕੂਚ ਕਰਨ ਦੇ ਵਿੱਚ ਪੰਜਾਬ ਦਾ ਸਾਥ ਦੇਵਾਂਗੇ। ਪਰ ਜਿਹੜੇ ਇੱਥੇ ਦੇ ਜਿਹੜੀਆਂ ਤਸਵੀਰਾਂ ਨੇ, ਤੁਸੀਂ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਜੇ ਮੈਂ ਕਹਿ ਸਕਦਾ ਕਿ ਜਿੰਨੇ ਕਿਸਾਨ ਟਰਾਲੀ ਦੇ ਵਿੱਚ ਨੇ, ਉਦੋਂ ਜਿਹੜੇ ਵੱਧ ਕਿਸਾਨ ਨੇ, ਜਿਹੜੇ ਜਿਹੜਾ ਯੂਥ ਹੈ, ਜਿਹੜੀ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਇੱਥੇ ਇਸ ਪਹੁੰਚ ਚੁੱਕੀ ਹੈ, ਬੈਰੀਕੇਡਿੰਗ ਦੇ ਨੇੜੇ ਪਹੁੰਚ ਚੁੱਕੀ ਹੈ। ਪਰ ਅੱਜ ਕੀ ਕਿੱਦਾਂ ਦੇ ਹਾਲਾਤ ਬਣਦੇ ਨੇ, ਕਿੱਦਾਂ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਜਦੋਂ ਕਿਸਾਨ ਆਗੂ, ਪੰਜਾਬ ਦੇ ਸੂਬਾ ਕਿਸਾਨ ਆਗੂ ਜਿਹੜੇ ਇੱਥੇ ਪਹੁੰਚਣਗੇ, ਕੀ ਨੌਜਵਾਨਾਂ ਨੂੰ ਜਿਹੜੀ ਡਾਇਰੈਕਸ਼ਨ ਦਿੰਦੇ ਆ, ਕਿੱਦਾਂ ਦੇ ਜਿਹੜੇ ਹਾਲਾਤ ਨੇ ਉਹ ਇੱਥੇ ਬਣਨ ਵਾਲੇ ਨੇ, ਉਹ ਮੌਕਾ ਦੱਸੂਗਾ। ਪਰ ਜਿਹੜੀ ਇੱਥੇ ਦੀ ਤਿਆਰੀ ਹੈ ਉਹ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਵੇਂ Singhu Border ਦੇ ਉੱਤੇ ਜਿਹੜੀ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ ਲੋਕ, ਹੁਣ ਉੱਥੇ ਵੀ ਜਿਹੜੇ ਕਿਸਾਨ ਨੇ ਬੈਰੀਕੇਡਿੰਗ ਤੋੜਨ ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਉੱਥੇ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਬਣੇ ਹੋਏ ਨੇ। ਪਰ ਤੁਹਾਨੂੰ ਇੱਥੇ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਨੁਕੀਲੀਆਂ ਸੁਰੀਆਂ, ਅਸੀਂ ਤੁਹਾਨੂੰ ਦੋ ਦਿਨ ਪਹਿਲਾਂ ਵੀ ਇੱਥੇ ਦੀ ਤਸਵੀਰ ਦਿਖਾਈ ਸੀ ਕਿ ਨੁਕੀਲੀਆਂ ਸੁਰੀਆਂ ਨੇ ਜਿਹੜੀਆਂ ਉਹ ਡਰਿੱਲ ਦੇ ਨਾਲ ਗਲੀਆਂ ਕੱਢ ਕੇ ਇੱਥੇ ਫਿੱਟ ਕੀਤੀਆਂ ਗਈਆਂ ਨੇ। ਪਰ ਤੁਸੀਂ ਦੇਖੋ ਕਿ ਇਹ ਸੁਰੀਆਂ ਕਿੰਨਾ ਕੁ ਟਾਈਮ ਰੁਕਦੀਆਂ ਨੇ ਕਿਸਾਨਾਂ ਦੇ ਅੱਗੇ, ਉਹ ਦੇਖਣਾ ਦੇਖਣ ਵਾਲੀਆਂ ਤਸਵੀਰਾਂ ਹੋਣਗੀਆਂ। ਜਿਹੜੀਆਂ ਅਗਲੀਆਂ ਤਸਵੀਰਾਂ ਨੇ, ਜਿਹੜੀ ਪੱਥਰ ਦੀ ਬੈਰੀਕੇਡਿੰਗ ਕੀਤੀ ਗਈ ਹੈ, ਉਹ ਜਿਹੜੀ ਬੈਰੀਕੇਡਿੰਗ ਹੈ ਉਹ ਤੁਸੀਂ ਦੇਖੋ ਕਿ ਉਹਦੇ ਵਿੱਚ ਜਿਹੜਾ ਕੰਕਰੀਟ ਭਰੀ ਗਈ ਹੈ, ਕੰਡਿਆਲੀ ਤਾਰ ਲਗਾਈ ਗਈ ਹੈ, ਉਸ ਤਾਰ ਨੂੰ ਮਤਲਬ ਕਿ ਦਿਖਾਉਣ ਦੇ। ਤੁਸੀਂ ਦੂਜੇ ਪਾਸੇ ਮੈਂ ਜ਼ਰੂਰ ਕਹੂੰਗਾ ਕਿ ਤਸਵੀਰਾਂ ਦਿਖਾਓਗੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਕਿਸ ਤਰ੍ਹਾਂ ਜਿਹੜੇ ਇੱਥੇ ਪਹੁੰਚ ਰਹੇ ਨੇ ਖੇਤਾਂ ਦੇ ਵਿੱਚ ਹੀ। ਉਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਹਰਿਆਣੇ ਤੋਂ ਆ ਰਹੇ ਨੇ ਕਿਸਾਨ ਪੰਜਾਬ ਦੇ ਕਿਸਾਨਾਂ ਦਾ ਸਾਥ ਦੇਣ ਦੇ ਲਈ। ਦੂਜੇ ਪਾਸੇ ਜਿਹੜਾ ਯੂਥ ਹੈ ਉਹ ਇੱਥੇ ਖੜਾ ਹੋਇਆ, ਕਿਉਂਕਿ ਯੂਥ ਦੇ ਨਾਲ ਜਿਹੜੀ ਬੈਰੀਕੇਡ ਯੂਥ ਨੇ ਅੱਗੇ ਹੋ ਕੇ ਜਿਹੜੀ ਬੈਰੀਕੇਡਿੰਗ ਤੋੜਨੀ ਹੈ, ਪਰ ਹੁਣ ਹਾਲਾਤ ਇਦਾਂ ਦੇ ਲੱਗਦੇ ਨੇ, ਬਾਰ-ਬਾਰ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਮੀਡੀਆ ਕਰਮੀਆਂ ਨੂੰ ਰੋਕਿਆ ਜਾਂਦਾ, ਚੇਤਾਵਨੀ ਦਿੱਤੀ ਜਾਂਦੀ ਹੈ। ਇਹ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਅਸੀਂ ਦਿਖਾਈਆਂ ਨੇ, ਕਿਉਂਕਿ ਕੈਨਨ ਵਾਟਰ ਦੀਆਂ ਜਿਹੜੀਆਂ ਤਕਰੀਬਨ ਚਾਰ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਉੱਤੇ ਡਰੋਨ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ। ਪਲ ਪਲ ਦੀ ਅਪਡੇਟ ਆ ਜਿਹੜੀ ਹਰਿਆਣੇ ਦੀ ਬੀਜੇਪੀ ਸਰਕਾਰ ਨੂੰ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਤੁਹਾਨੂੰ ਜਿਹੜਾ ਇਕੱਠ ਹੈ ਉਹ ਅਸੀਂ ਦਿਖਾਉਣ ਲੱਗੇ ਹਾਂ ਕਿ ਕਿੱਡਾ ਭਾਰੀ ਇਕੱਠ ਹੈ ਜਿਹੜਾ ਯੂਥ ਹੈ, ਇਸ ਇਲਾਕੇ ਦਾ ਯੂਥ ਹੈ, ਪੰਜਾਬ ਦਾ ਯੂਥ ਹੈ, ਉਹ ਇੱਥੇ ਪਹੁੰਚਿਆ ਹੋਇਆ। ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਤਕਰੀਬਨ ਚਾਰ ਦਿਨਾਂ ਤੋਂ ਹੀ ਦਿਖਾ ਰਹੇ ਹਾਂ ਕਿ ਕਿੱਦਾਂ ਦੀ ਜਿਹੜੀ ਇੱਥੇ ਸਥਿਤੀ ਹੈ, ਕਿੱਦਾਂ ਦੀ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ, ਕਿਵੇਂ ਸੁਰੀਆਂ ਲਗਾਈਆਂ ਗਈਆਂ ਨੇ, ਉਹ ਸਾਰੀਆਂ ਤਸਵੀਰਾਂ ਤੁਹਾਨੂੰ ਕਾਫੀ ਦਿਨਾਂ ਤੋਂ ਅਸੀਂ ਦਿਖਾ ਰਹੇ ਹਾਂ। ਸਾਨੂੰ ਤਕਰੀਬਨ ਚਾਰ ਦਿਨ ਪਹਿਲਾਂ ਹੀ ਮੀਡੀਆ ਨੂੰ ਇੱਥੇ ਰੋਕ ਦਿੱਤਾ ਗਿਆ ਸੀ, ਪਰ ਅਸੀਂ ਆਪਦੀ ਫੁਰਤੀ ਦੇ ਨਾਲ ਇੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ। ਪਰ ਜਿਹੜਾ ਯੂਥ ਹੈ ਇੱਥੇ ਪਹੁੰਚਿਆ ਹੋਇਆ ਤੇ ਯੂਥ ਨੇ ਇਹੀ ਉਹ ਯੂਥ ਹੈ ਜਿਹਦੇ ਵਿੱਚ ਜਦੋਂ ਪੰਜਾਬ ਕਿਸਾਨ ਪੰਜਾਬ ਦੇ ਕਿਸਾਨ ਇੱਥੇ ਪਹੁੰਚ ਗਏ, ਇਸ ਯੂਥ ਨੇ ਜਿਹੜਾ ਬੈਰੀਕੇਡਿੰਗ ਤੋੜਨੀ ਹੈ। ਇਹ ਉਹ ਯੂਥ ਹੈ ਇੱਥੇ ਇਕੱਠਾ ਹੋਇਆ ਹੋਇਆ, ਕਿਉਂਕਿ ਪੰਜਾਬ ਤੇ ਹਰਿਆਣੇ ਦਾ ਜਿਹੜਾ ਇਹ ਇਕੱਠਾ ਯੂਥ ਇੱਥੇ ਹੋਇਆ। ਖੇਤਾਂ ਦੇ ਵਿੱਚ ਆਉਂਦਿਆਂ ਜੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਨੇ, ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਲੋਕ ਨੇ ਪਹੁੰਚੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਹਰਬੀਰ ਸਿੰਘ।
ਰਵੇਕ ਸਿੰਘ, ਯੂਥ ਹੈ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਤੇ ਹਰਿਆਣਾ ਸਰਕਾਰ ਡਰੋਨ ਨਾਲ ਨਿਗਾਹ ਵੀ ਰੱਖ ਰਹੀ ਹੈ, ਪੱਥਰ ਦੀ ਬੈਰੀਕੇਟਿੰਗ ਕੀਤੀ ਹੋਈ ਹੈ। ਦੋ ਹਜ਼ਾਰ ਵੀਹ ਤੋਂ ਇਸ ਵਾਰ ਵੱਖਰੇ ਹਾਲਾਤ ਨੇ
ਜੀ। ਉਹ ਤਾਂ ਗੱਲ ਠੀਕ ਹੈ ਜੀ, ਇਹਨਾਂ ਦਾ ਸਰਕਾਰ ਦਾ ਰਵੱਈਆ ਬਿਲਕੁਲ ਗਲਤ ਹੈ।
ਹੂੰ
ਜੋ ਸਰਕਾਰ ਆਪਣਾ ਹੱਕ ਰੱਖਣਾ ਚਾਹੁੰਦੀ ਹੈ, ਉਹ ਸਾਡੀ ਇਨਸਾਨੀਅਤ ਦੇ ਵਜੂਦ ਹੈਗਾ, ਅਸੀਂ ਰੱਖ ਵੀ ਸਕਦੇ ਹਾਂ, ਲੇਕਿਨ ਸਰਕਾਰ ਗਲਤ ਕੰਮ ਕਰ ਰਹੀ ਹੈ, ਆਤੰਕਵਾਦੀ ਵਾਲਾ ਹਾਲ ਕਰ ਰਹੀ ਹੈ ਸਰਕਾਰ।
ਹੂੰ
ਇਹ ਪਤਾ ਕੀ ਗੱਲ ਆ ਬਾਈ ਜੀ, ਤੇ ਜੇ ਹੁਣ ਆਪਾਂ ਜਾਂਦੇ ਆ ਇਧਰੋਂ, ਆਪਾਂ ਬਾਗਾ ਬਾਰਡਰ ਵਗ ਜਾਈਏ, ਇੰਨਾ ਉੱਥੇ ਨਹੀਂ ਹੈਗਾ ਜਿੰਨਾ ਇੱਥੇ ਲਾ ਰੱਖੇ ਇਹਨਾਂ ਨੇ।
ਹੂੰ ਹੂੰ ਜੀ
ਅਸੀਂ ਕੀ ਕਰਨ ਜਾ ਰਹੇ ਸੀ? ਆਪਦੇ ਹੱਕ ਲੈਣ ਜਾ ਰਹੇ ਸੀ, ਲੜਨ ਥੋੜੀ ਜਾ ਰਹੇ ਆ।
ਹੂੰ
ਤੇ ਇਹ ਸਾਨੂੰ ਹੱਕ ਲੈਣ ਨਹੀਂ ਦਿੰਦੇ। ਆਪਾਂ ਕਹਿੰਦੇ ਆ ਜ਼ਿਆਦਾ, ਕਿੱਥੋਂ ਜ਼ਿਆਦਾ ਆਪਣੀ ਕੰਟਰੀ? ਹੁਣ ਜਿਹਨੂੰ ਜਿਹੜੇ ਆਮ ਲੋਕ ਨੇ ਉਹ ਵੀ ਤੰਗ ਹੋ ਰਹੇ ਨੇ ਤੋਂ, ਜਿਨ੍ਹਾਂ ਨੇ ਕਿਸੇ ਨੇ ਏਅਰਪੋਰਟ ਜਾਣਾ, ਕਿਸੇ ਨੇ ਕੁਝ ਕਰਨਾ
ਇਹ ਨੌਂ ਤਰੀਕ ਤੋਂ ਤੁਹਾਨੂੰ ਦੱਸ ਦਈਏ ਕਿ ਨੌਂ ਤਰੀਕ ਤੋਂ ਇਸ ਰੋਡ ਦੇ ਉੱਤੇ ਜਿਹੜੀ ਆਵਾਜਾਈ ਆ ਬਿਲਕੁਲ ਬੰਦ ਕੀਤੀ ਗਈ ਹੈ।
ਬੰਦ ਆ।
ਅਸੀਂ ਪਿਛਲੇ ਪੰਜ ਦਿਨਾਂ ਤੋਂ ਤਸਵੀਰਾਂ ਜਿਹੜੀਆਂ ਇਹੀ ਦਿਖਾ ਰਹੇ ਸੀ ਕਿ ਜਿਹੜੀ ਆਮ ਲੋਕ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਜਦੋਂ ਕਿਸਾਨ ਨੈਸ਼ਨਲ ਹਾਈਵੇ ਤੇ ਪ੍ਰੋਟੈਸਟ ਕਰਦਾ ਤਾਂ ਉਸ ਤੇ ਪਰਚੇ ਪੈ ਜਾਂਦੇ ਨੇ, ਪਰ ਹੁਣ ਚਾਰ ਦਿਨਾਂ ਤੋਂ ਜਿਹੜੇ ਇਹਨਾਂ ਨੇ ਖੁਦ ਸਰਕਾਰ ਨੇ ਇਹ ਨੈਸ਼ਨਲ ਹਾਈਵੇ ਬਿਲਕੁਲ ਬੰਦ ਕੀਤੇ ਹੋਏ ਨੇ। ਹੁਣ ਇਹਨਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਇਹਨਾਂ ਨੂੰ ਵੀਰੇ ਪਹਿਲਾਂ ਕਹਿੰਦੀ ਬਹਿ ਕੇ ਬਹਿ ਕੇ ਕੱਲ ਪੰਜ ਵਜੇ ਮੀਟਿੰਗ ਦੀ ਉਹ 'ਚ ਕਰਿਆ ਵੀ ਜੇ ਬਹਿ ਕੇ ਗੱਲ ਹੋ ਜੇ। ਕਿਸਾਨ ਪਹਿਲਾਂ ਆਏ ਨਹੀਂ ਸੀ ਇੱਥੇ।
ਹੂੰ
ਕਿਸਾਨਾਂ ਨੂੰ ਐਂ ਦੀ ਵੀ ਜੇ ਐਵੇਂ ਹੀ ਮਸਲਾ ਹੱਲ ਹੋ ਜੇ ਵੀ ਆਪਾਂ ਨੂੰ ਲੋੜ ਨਹੀਂ ਹੈਗੀ ਜਾਣ ਦੀ, ਵੀ ਕਿਉਂ ਆਪਾਂ ਦਿੱਲੀ ਜਾਈਏ।
ਹੂੰ ਹੂੰ
ਤੇ ਇਹਨਾਂ ਨੇ ਕੋਈ ਬਹਿ ਕੇ ਕੋਈ ਮਸਲਾ ਹੱਲ ਨਹੀਂ ਕਰਿਆ, ਤਾਂ ਅੱਕ ਕੇ ਕਿਸਾਨ ਆ ਸਾਰੇ ਤਰੀਕੇ ਅਪਣਾ ਕੇ ਹੁਣ ਕਿਸਾਨ ਉਹ ਵੀ ਸ਼ਾਂਤਮਈ ਢੰਗ ਨਾਲ ਦਿੱਲੀ ਬਹਿ ਕੇ ਆਪਦਾ ਹੱਕ ਰੱਖ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਨੇ ਬਾਰਡਰ ਵਾਲੇ ਟੈਂਪੂ ਲਾਏ ਨੇ।
ਜੇ ਗੱਲ ਕੀਤੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਸੀਂ ਇਹੀ ਬਾਰਡਰ ਜਿਹੜੇ ਤੋੜੇ ਸੀ, ਇਹ ਬੈਰੀਕੇਡਿੰਗ ਤੋੜੀ ਸੀ।
ਹਾਂਜੀ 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 ਹਾਂਜੀ
ਇਸ ਵਾਰੀ ਜਿਹੜੀ ਇਹ ਮਜ਼ਬੂਤ ਕੀਤੀ ਹੋਈ ਆ ਬੈਰੀਕੇਡਿੰਗ, ਬੜਾ ਪ੍ਰਸ਼ਾਸਨ ਨੇ ਬਲਕਿ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਰੋਕਣ ਵਾਸਤੇ।
ਵੀਰੇ, ਕਿੰਨਾ ਮਰਜ਼ੀ ਜ਼ੋਰ ਲਾ ਲੈਣਾ, ਸੰਗਤ ਮੂਹਰੇ ਕੁਝ ਵੀ ਨਹੀਂ ਹੈਗਾ। ਬੰਦਿਆਂ ਮੂਹਰੇ ਜਿੰਨੇ ਜਿਹੜੇ ਕੈਨਨ ਕੁੰਨ ਦੇ ਬਣਾਏ ਨੇ, ਸਾਰੇ ਬੰਦਿਆਂ ਦੇ ਬਣਾਏ ਹੋਏ ਨੇ।
ਹੂੰ ਹੂੰ
ਬੰਦਿਆਂ ਉੱਪਰ ਕੁਝ ਵੀ ਰੱਖਿਆ ਹੀ ਬੰਦਿਆਂ ਨਹੀਂ ਆ, ਉਹ ਬੰਦੀ ਚੱਕਣਗੇ, ਚੱਕ ਕੇ ਉਹਦਾ ਸਾਰੇ ਸਾਈਡ ਤੇ ਕਰ ਦੇਣਗੇ, ਪਰ ਦਿੱਲੀ ਜਾ ਕੇ ਹਟਾਂਗੇ ਤੇ ਆਪਦੇ ਹੱਕ ਰੱਖਾਂਗੇ।
ਹੂੰ ਹੂੰ ਦੂਜੀ ਗੱਲ ਦੂਜੀ ਗੱਲ ਜੇ ਕੀਤੀ ਜਾਵੇ, ਕਿਸਾਨ ਨੇ ਜਿਹੜੇ ਹਰਿਆਣੇ ਦੇ ਕਿਸਾਨ ਨੇ, ਉਹ ਖੇਤਾਂ ਦੇ ਵਿੱਚ ਹੀ ਇੱਧਰਲੀ ਸਾਈਡ ਤੇ ਮਦਦ ਕਰਨ ਲਈ ਆ ਰਹੇ ਨੇ, ਕਿਉਂਕਿ ਹਰਿਆਣੇ ਦੇ ਕਿਸਾਨ ਪਿੱਛੇ ਟਰਾਲੀਆਂ ਦੇ ਵਿੱਚ ਵੀ ਆ ਰਹੇ ਨੇ।
ਹਾਂਜੀ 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 ਉਹ ਹਾਂਜੀ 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 ਉਹਨਾਂ ਦਾ ਫੁੱਲ ਉਹ ਛੋਟੇ ਭਰਾ ਪਿੱਛੇ ਉਹ ਉਹਨਾਂ ਨੇ ਪਹਿਲੀ ਕਹਿ ਦੀ ਵੀ ਤੁਹਾਡੇ ਭਰਾ ਤੁਹਾਡੇ ਪਿੱਛੇ ਲੱਗ ਕੇ ਚੱਲਾਂਗੇ, ਤੇ ਉਹਨਾਂ ਦੇ ਉਹ ਵੀ ਕਿਸਾਨ ਨੇ, ਉਹਨਾਂ ਨੂੰ ਵੀ ਹੱਕ ਚਾਹੀਦੇ ਨੇ।
ਹੂੰ
ਜੇ ਅਸੀਂ ਪੰਜਾਬ ਦੇ ਆ ਤਾਂ ਉਹ ਹਰਿਆਣੇ ਦੇ ਨੇ, ਖੇਤੀ ਤਾਂ ਉਹ ਵੀ ਕਰਦੇ ਨੇ, ਖੇਤੀ ਅਸੀਂ ਵੀ ਕਰਦੇ ਆ, ਤੇ ਤਾਂ ਕਰਕੇ ਉਹਨਾਂ ਦਾ ਵੀ ਹੱਕ ਬਣਦਾ।
ਹੂੰ
ਉਹ ਕਿਸੇ ਵੀ ਸਟੇਟ ਦਾ, ਕੋਈ ਵੀ ਸਟੇਟ ਦਾ ਜਿਹੜਾ ਕਿਸਾਨ ਆ, ਉਹਦਾ ਹੱਕ ਬਣਦਾ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਵੇ।
ਹੂੰ ਬਿਲਕੁਲ ਜੀ, ਇਸ ਨੌਜਵਾਨ ਨੇ ਸਾਫ਼ ਕਹਿ ਦਿੱਤਾ, ਭਾਵੇਂ ਕਿੱਡੇ ਮਰਜ਼ੀ ਤਕੜੇ ਬੈਰੀਕੇਡ ਹੋਣ, ਇਹ ਜਿਹੜੀ ਇਹ ਸੰਗਤ ਰੂਪੀ ਇੱਥੇ ਨੌਜਵਾਨ ਇਕੱਠੇ ਹੋਏ ਨੇ, ਹਰਿਆਣੇ ਤੇ ਪੰਜਾਬ ਦੇ ਜਿਹੜੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਦੇ ਅੱਗੇ ਜਿਹੜੇ ਬੈਰੀਕੇਟਿੰਗ ਹੈ ਉਹ ਕੁਝ ਵੀ ਨਹੀਂ ਰੋਕ, ਕੁਝ ਟਾਈਮ ਤੱਕ ਨਹੀਂ ਰੋਕ ਸਕਦੀ। ਭਾਵੇਂ ਜਿਹੜੇ ਰੌਲਾ ਜ਼ਰੂਰ ਪਾ ਸਕਦੇ ਆ, ਵੱਡੇ ਵੱਡੇ ਇੰਤਜ਼ਾਮ ਕਿਸਾਨ ਇਹਨਾਂ ਨੇ ਕੀਤੇ ਨੇ, ਕਰੋੜਾਂ ਰੁਪਈਆ ਜਿਹੜੀ ਬੈਰੀਕੇਡਿੰਗ ਤੇ ਲਾਇਆ। ਪਿਛਲੀ ਵਾਰ ਅਸੀਂ ਇੱਕ ਕਿਸਾਨ ਨੇ ਜ਼ਰੂਰ ਕਿਹਾ ਸੀ ਕਿ ਇਹੀ ਪੈਸਾ ਜੇਕਰ ਤੁਸੀਂ ਲੋਕਾਂ ਨੂੰ ਸਹੂਲਤਾਂ ਦੇਣ ਦੇ ਲਈ ਲਾਉਂਦੇ ਤਾਂ ਹੋ ਸਕਦਾ ਸੀ ਚੰਗਾ ਲੱਗਦਾ। ਤੁਸੀਂ ਦੇਖੋ ਕਿ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰ ਰਹੇ ਨੇ ਨੌਜਵਾਨ। ਹੋਰ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।